ਅੱਜ ਜਿਹੜੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਹਾਂ, ਇਹਦੇ ਲਈ ਤਕਰੀਬਨ ਆਪਾਂ ਨੂੰ ਨੌਂ ਦਸ ਸਾਲ ਪਿੱਛੇ ਜਾਣਾ ਪਏਗਾ। ਲੁਧਿਆਣਾ ਜ਼ਿਲ੍ਹੇ ਦੀ ਤਹਿਸੀਲ ਸਮਰਾਲਾ ਦੇ ਅਧੀਨ ਪੈਂਦਾ ਪਿੰਡ ਲੋਪੋਂ। ਲੋਪੋਂ ਦੇ ਵਿੱਚ ਰਹਿਣ ਵਾਲਾ ਲక్ష్ਮਣ ਸਿੰਘ, ਸਵਰਨ ਕੌਰ, ਇਹਨਾਂ ਦੇ ਚਾਰ ਬੱਚੇ ਹੁੰਦੇ ਨੇ। ਦੋ ਬੇਟੇ ਪਵਿੱਤਰ ਸਿੰਘ ਤੇ ਗੁਰਦੀਪ ਸਿੰਘ, ਦੋ ਬੇਟੀਆਂ ਹੁੰਦੀਆਂ ਨੇ। ਚਾਰਾਂ ਦੇ ਵਿਆਹ ਹੋਏ ਹੋਏ ਸੀ। ਸਾਰੇ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ ਹੁੰਦੇ ਨੇ। ਕੁੜੀਆਂ ਆਪਣੇ ਘਰ। ਜਿਹੜਾ ਪਵਿੱਤਰ ਸਿੰਘ ਸੀ, ਉਹ ਮਾਪਿਓ ਦੇ ਨਾਲ ਲੋਪੋਂ ਦੇ ਵਿੱਚ ਹੀ ਰਹਿੰਦਾ ਸੀ। ਗੁਰਦੀਪ ਸਿੰਘ ਦੀ ਲਵ ਮੈਰਿਜ ਹੋਈ ਸੀ, ਉਹ ਲੁਧਿਆਣੇ ਰਹਿੰਦਾ ਸੀ ਆਪਣੀ ਪਤਨੀ ਦੇ ਨਾਲ, ਉੱਥੇ ਜੇਸੀਬੀ ਚਲਾਉਂਦਾ ਸੀ। ਵਿੱਚ ਵਿੱਚ ਉਹ ਆਪਣੇ ਮਾਪਿਓ ਨੂੰ ਮਿਲਣ ਆਪਣੇ ਪਿੰਡ ਆਉਂਦਾ ਰਹਿੰਦਾ ਸੀ। ਹੁਣ ਇਸੇ ਤਰ੍ਹਾਂ ਸੋਲਾਂ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਜਿਹੜਾ ਗੁਰਦੀਪ ਸਿੰਘ ਆ, ਆਪਣੇ ਪਰਿਵਾਰ ਨੂੰ ਮਿਲਣ ਆਉਂਦਾ, ਇੱਕ ਦੋ ਦਿਨ ਇੱਥੇ ਰਹਿੰਦਾ। ਅਠਾਰਾਂ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਉਹ ਵਾਪਸ ਚਲਾ ਜਾਂਦਾ ਲੁਧਿਆਣੇ। ਦਿਨ ਬੀਤਦੇ ਨੇ। ਬਾਈ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਲక్ష్ਮਣ ਸਿੰਘ ਸਵੇਰੇ ਉੱਠਦੇ ਨੇ, ਆਪਣੇ ਡੰਗਰਾਂ ਵਾਲੇ ਵਾੜੇ 'ਚ ਜਾਂਦੇ ਨੇ ਮੱਝਾਂ ਨੂੰ ਪੱਠੇ ਪਾਉਣ ਵਾਸਤੇ। ਜਦੋਂ ਉੱਥੇ ਜਾਂਦੇ ਨੇ ਤਾਂ ਉਹ ਗਸ਼ ਖਾ ਕੇ ਡਿੱਗ ਪੈਂਦੇ ਨੇ। ਉਸ ਤੋਂ ਬਾਅਦ ਉਹ ਰੌਲਾ ਪਾਉਂਦੇ ਨੇ, ਰੋਂਦੇ ਨੇ ਤੇ ਆਲੇ ਦੁਆਲੇ ਆਂਢੀ ਗੁਆਂਢੀ ਤੇ ਘਰ ਦੇ ਲੋਕ ਇਕੱਠੇ ਹੁੰਦੇ ਨੇ ਤੇ ਜਦੋਂ ਜਾ ਕੇ ਦੇਖਦੇ ਨੇ, ਉੱਥੇ ਸਾਹਮਣੇ ਗੁਰਦੀਪ ਸਿੰਘ, ਜਿਹੜਾ ਉਹਨਾਂ ਦਾ ਛੋਟਾ ਬੇਟਾ ਲੁਧਿਆਣੇ ਰਹਿੰਦਾ ਸੀ, ਉਹਦੀ ਲਾਸ਼ ਪਈ ਹੁੰਦੀ ਹੈ। ਸਾਰੇ ਹੈਰਾਨ ਹੁੰਦੇ ਨੇ ਵੀ ਲੁਧਿਆਣੇ ਰਹਿੰਦਾ ਸੀ, ਅਠਾਰਾਂ ਤਰੀਕ ਨੂੰ ਚਲਾ ਗਿਆ ਤੇ ਅੱਜ ਇਹਦੀ ਲਾਸ਼ ਇੱਥੇ ਕਿਵੇਂ? ਹੁਣ ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ, ਮਾਂ ਪਿਓ ਦਾ ਬੁਰਾ ਹਾਲ ਹੁੰਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਜਦੋਂ ਲਾਸ਼ ਨੂੰ ਚੰਗੀ ਤਰ੍ਹਾਂ ਦੇਖਿਆ ਜਾਂਦਾ ਹੈ, ਉਹਦੇ ਗਲ ਦੇ ਵਿੱਚ ਪਰਨਾ ਪਿਆ ਹੁੰਦਾ ਤੇ ਲੱਗਦਾ ਵੀ ਉਹਦਾ ਗਲ ਘੁੱਟ ਕੇ ਉਹਨੂੰ ਮਾਰਿਆ ਗਿਆ। ਹੁਣ ਜਦੋਂ ਪਰਿਵਾਰ ਤੋਂ ਪੁੱਛਗਿੱਛ ਹੁੰਦੀ ਹੈ, ਮਾਂ ਸਵਰਨ ਕੌਰ ਦਾ ਕਹਿਣਾ ਸੀ ਵੀ ਇਹਦੀ ਲਵ ਮੈਰਿਜ ਹੋਈ ਸੀ, ਲੁਧਿਆਣੇ ਰਹਿੰਦਾ ਸੀ, ਸੋਲਾਂ ਨੂੰ ਆਇਆ, ਅਠਾਰਾਂ ਨੂੰ ਚਲਾ ਗਿਆ ਤੇ ਅੱਜ ਸਾਨੂੰ ਇਹਦੀ ਇੱਥੇ ਲਾਸ਼ ਮਿਲਦੀ ਹੈ। ਜਦੋਂ ਪੁੱਛਿਆ ਜਾਂਦਾ ਕਿਸੇ ਤੇ ਸ਼ੱਕ, ਤਾਂ ਉਹਦੇ ਵੱਲੋਂ ਪਿੰਡ ਦੇ ਚਾਰ ਬੰਦਿਆਂ ਤੇ ਸ਼ੱਕ ਜ਼ਾਹਿਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਪੰਚਨਾਮਾ ਤਿਆਰ ਕਰਦੀ ਹੈ, ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਗੁਰਦੀਪ ਦਾ ਅੰਤਿਮ ਸੰਸਕਾਰ ਹੁੰਦਾ ਹੈ, ਪੁਲਿਸ ਦੀ ਅੱਗੇ ਕਾਰਵਾਈ ਚੱਲਦੀ ਹੈ। ਪਰ ਉਸ ਤੋਂ ਬਾਅਦ ਇਹ ਕੇਸ ਇੱਕ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ ਹੈ। ਜਿਹੜੇ ਉੱਥੇ ਚੌਂਕੀ ਇੰਚਾਰਜ ਹੁੰਦੇ ਨੇ, ਉਹਨਾਂ ਦਾ ਤਬਾਦਲਾ ਹੋ ਜਾਂਦਾ ਹੈ। ਉਸ ਤੋਂ ਬਾਅਦ ਅਫਸਰ ਆਉਂਦੇ ਨੇ, ਜਾਂਦੇ ਰਹਿੰਦੇ ਨੇ, ਟਾਈਮ ਬੀਤਦਾ ਜਾਂਦਾ ਹੈ ਕਿਉਂਕਿ ਨਿੱਤ ਨਵੇਂ ਕ੍ਰਾਈਮ ਹੁੰਦੇ ਨੇ, ਨਵੀਆਂ ਫਾਈਲਾਂ ਦੇ ਵਿੱਚ ਅਫਸਰ ਉਲਝਦੇ ਨੇ। ਥੱਲੇ ਜਿਹੜੀ ਇਹ ਫਾਈਲ ਸੀ, ਇਹ ਦਬਦੀ ਜਾਂਦੀ ਹੈ ਉਹ ਨਵੀਆਂ ਫਾਈਲਾਂ ਦੇ ਨੀਚੇ। ਦਿਨ ਬੀਤਦੇ ਜਾਂਦੇ ਨੇ, ਪਰਿਵਾਰ ਵਾਰ-ਵਾਰ ਜਾ ਕੇ ਥਾਣੇ 'ਚੋਂ ਪਤਾ ਵੀ ਕਰਦਾ ਹੈ ਵੀ ਉਹਨਾਂ ਦੇ ਬੇਟੇ ਦਾ ਕੀ ਬਣਿਆ, ਉਹਨਾਂ ਦੇ ਕਾਤਲਾਂ ਨੂੰ ਫੜਿਆ ਕਿਉਂ ਨਹੀਂ ਗਿਆ। ਪਰ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਾ ਉਹਨਾਂ ਨੂੰ ਮਿਲਦਾ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਜਵਾਬ ਇਹੋ ਜਿਹਾ ਦਿੰਦਾ ਹੈ। ਪਰਿਵਾਰ ਜਿਹੜਾ ਸੀ ਵਾਪਸ ਆ ਜਾਂਦਾ ਹੈ। ਕੋਈ ਕਿਸੇ ਲਈ ਰੁਕਦਾ ਨਹੀਂ, ਜ਼ਿੰਦਗੀ ਕਿਸੇ ਦੀ ਰੁਕਦੀ ਨਹੀਂ, ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ। ਪੰਦਰਾਂ ਬੀਤਦਾ, ਸੋਲਾਂ ਬੀਤਦਾ, ਸਤਾਰਾਂ ਬੀਤਦਾ, ਅਖੀਰ ਦੋ ਹਜ਼ਾਰ ਅਠਾਰਾਂ ਹੁੰਦਾ। ਜੁਲਾਈ ਦੋ ਹਜ਼ਾਰ ਅਠਾਰਾਂ ਦੇ ਵਿੱਚ ਖੰਨੇ ਦੇ ਵਿੱਚ ਇੱਕ ਨਵੇਂ ਐਸਐਸਪੀ ਆਉਂਦੇ ਨੇ, ਧਰੁਵ ਦਹੀਆ।
ਉਹ ਆ ਕੇ ਪੁਰਾਣੀਆਂ ਫਾਈਲਾਂ ਹੁਣ ਜਦੋਂ ਚੁਕਾਉਂਦੇ ਨੇ ਵੀ ਪੁਰਾਣੀਆਂ ਫਾਈਲਾਂ ਦੇਖੋ, ਜਿਹੜੇ ਕੇਸ ਅਨਸੋਲਵ ਹੋਏ ਹੋਣ, ਜਿਨ੍ਹਾਂ ਦੇ ਵਿੱਚ ਮੁਜਰਮ ਫੜੇ ਨਾ ਗਏ ਹੋਣ, ਉਹਨਾਂ ਦੇ ਵਿੱਚੋਂ ਇੱਕ ਫਾਈਲ ਹੁੰਦੀ ਹੈ ਗੁਰਦੀਪ ਸਿੰਘ ਦੀ। ਜਦੋਂ ਫਾਈਲ ਨੂੰ ਪੜ੍ਹਦੇ ਨੇ, ਪੂਰੀ ਕੇਸ ਦੀ ਜਾਣਕਾਰੀ ਲੈਂਦੇ ਨੇ, ਫਿਰ ਜਿਹੜੇ ਸਮਰਾਲਾ ਦੇ ਥਾਣਾ ਇੰਚਾਰਜ ਹੁੰਦੇ ਨੇ ਉਹਨਾਂ ਨੂੰ ਤੇ ਡੀਐਸਪੀ ਸਾਹਿਬ ਨੂੰ ਬੁਲਾਇਆ ਜਾਂਦਾ ਹੈ। ਕੇਸ ਬਾਰੇ ਗੱਲ ਕੀਤੀ ਜਾਂਦੀ ਹੈ ਵੀ ਇਹਨਾਂ ਦੇ ਮੁਜਰਮਾਂ ਨੂੰ ਫੜਨਾ ਜਿਵੇਂ ਮਰਜ਼ੀ। ਹੁਣ ਡੀਐਸਪੀ ਸਾਹਿਬ ਤੇ ਜਿਹੜੇ ਇੰਚਾਰਜ ਹੁੰਦੇ ਨੇ ਥਾਣੇ ਦੇ, ਉਹ ਆਪਣਾ ਖੁਫੀਆ ਤੰਤਰ ਜਿਹੜਾ ਐਕਟਿਵ ਕਰਦੇ ਨੇ, ਮੁਖਬਰਾਂ ਨੂੰ ਐਕਟਿਵ ਕੀਤਾ ਜਾਂਦਾ ਤੇ ਆਪ ਵੀ ਪੜਤਾਲ ਕੀਤੀ ਜਾਂਦੀ ਹੈ, ਪਰਿਵਾਰ ਤੋਂ ਪੁੱਛਿਆ ਗਿੱਛਿਆ ਜਾਂਦਾ ਹੈ। ਦੂਜੇ ਪਾਸੇ ਐਸਐਸਪੀ ਸਾਹਿਬ ਵੀ ਜਿਹੜੇ ਨੇ ਉਹ ਵੀ ਆਪਣੇ ਮੁਖਬਰਾਂ ਨੂੰ ਐਕਟਿਵ ਕਰਦੇ ਨੇ। ਹੁਣ ਮੁਖਬਰ ਲਿਆ ਕੇ ਇਹਨਾਂ ਨੂੰ ਇੱਕ ਸੂਚਨਾ ਦਿੰਦੇ ਨੇ ਵੀ ਜਿਹੜਾ ਗੁਰਦੀਪ ਸਿੰਘ ਹੈ ਇਹ ਲੁਧਿਆਣੇ ਤੋਂ ਇੱਥੇ ਕਿਵੇਂ ਆਇਆ, ਕਿਹਦੇ ਕਹਿਣ ਤੇ ਆਇਆ ਤੇ ਜੋ ਵੀ ਕੁਝ ਹੋਇਆ ਉਹ ਸਾਰਾ ਕੁਝ ਦੱਸਦੇ ਨੇ। ਉਹ ਚਾਰ ਬੰਦਿਆਂ ਦਾ ਹੀ ਨਾਮ ਮੁਖਬਰਾਂ ਵੱਲੋਂ ਦੱਸਿਆ ਜਾਂਦਾ ਹੈ ਤੇ ਇੱਥੇ ਇਹਨਾਂ ਦੇ ਕੋਲ ਇੱਕ ਚਸ਼ਮਦੀਦ ਵੀ ਲੱਗ ਜਾਂਦਾ ਹੈ ਇਹਨਾਂ ਦੇ ਹੱਥ, ਜਿਹੜਾ ਹੈ ਸਾਹਮਣੇ ਇਹਨਾਂ ਨੇ ਬਹਿ ਕੇ ਪਲਾਨਿੰਗ ਕੀਤੀ ਸੀ। ਹੁਣ ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹਨਾਂ ਨੂੰ ਥਾਣੇ ਲਿਆਂਦਾ ਜਾਂਦਾ ਹੈ। ਹੁਣ ਦੋ ਤਿੰਨ ਸਾਲ ਬਾਅਦ ਜਦੋਂ ਇਹਦੀ ਫਿਰ ਤਹਿਕੀਕਾਤ ਕੇਸ ਦੀ ਹੋਈ, ਕੇਸ ਦੁਬਾਰਾ ਖੁੱਲਿਆ ਤਾਂ ਉਹ ਹੈਰਾਨ ਰਹਿ ਜਾਂਦੇ ਨੇ। ਜਿਹੜੇ ਗ੍ਰਿਫਤਾਰ ਕਰਕੇ ਥਾਣੇ ਲਿਆਂਦੇ ਗਏ ਸੀ ਉਹਨਾਂ ਵਿੱਚ ਸੀ ਮੋਹਨ ਸਿੰਘ, ਗੁਰਮੁਖ ਸਿੰਘ, ਦਵਿੰਦਰ ਸਿੰਘ ਤੇ ਬੱਬੂ। ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਪਰ ਇਹਨਾਂ ਦਾ ਕਹਿਣਾ ਹੁੰਦਾ ਵੀ ਉਹਦੇ ਕਤਲ ਦੇ ਵਿੱਚ ਸਾਡਾ ਨਾ ਕੋਈ ਹੱਥ ਹੈ, ਨਾ ਸਾਡੇ ਪਰਿਵਾਰ ਦਾ। ਜਿਹੜੇ ਚਾਰ ਜਣੇ ਫੜੇ ਗਏ ਸੀ ਇਹਨਾਂ ਦੇ ਵਿੱਚ ਮੋਹਨ ਸਿੰਘ ਦਾ ਭਰਾ ਤੇ ਮੋਹਨ ਸਿੰਘ ਦਾ ਬੇਟਾ ਵੀ ਸੀ, ਵੀ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਫਿਰ ਇਹਨਾਂ ਦੇ ਸਾਹਮਣੇ ਗਵਾਹ ਨੂੰ ਪੇਸ਼ ਕੀਤਾ ਜਾਂਦਾ ਹੈ। ਹੁਣ ਇੱਥੇ ਮੋਹਨ ਸਿੰਘ ਜਿਹੜੇ ਹੁੰਦੇ ਨੇ ਉਹਨਾਂ ਦੇ ਕੋਲ ਕੋਈ ਵੀ ਜਵਾਬ ਨਹੀਂ ਹੁੰਦਾ। ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਮੋਹਨ ਸਿੰਘ ਦਾ ਤੇ ਲక్ష్ਮਣ ਸਿੰਘ ਦਾ ਘਰ ਜਿਹੜੇ ਨੇ ਬਿਲਕੁਲ ਨੇੜੇ ਨੇੜੇ ਹੁੰਦੇ ਨੇ, ਲੋਪੋਂ ਦੇ ਰਹਿਣ ਵਾਲੇ ਸੀ। ਲక్ష్ਮਣ ਸਿੰਘ ਦਾ ਮੈਂ ਤੁਹਾਨੂੰ ਦੱਸਿਆ ਵੀ ਦੋ ਬੇਟੇ ਸੀ। ਜਿਹੜਾ ਗੁਰਦੀਪ ਸਿੰਘ ਸੀ ਇਹ ਦੇਖਣ ਦੇ ਵਿੱਚ ਵਧੀਆ ਕੱਦ ਕਾਠੀ ਦਾ ਮਾਲਕ ਸੀ, ਸਰੀਰ ਸੋਹਣਾ ਸੀ ਤੇ ਮੋਹਨ ਸਿੰਘ ਦੀ ਬੇਟੀ ਹੁੰਦੀ ਹੈ ਹਰਮਨਦੀਪ। ਇਕੱਠੇ ਵੱਡੇ ਹੁੰਦੇ ਨੇ, ਖੇਡਦੇ, ਹਰਮਨ ਸਕੂਲ ਜਾਣ ਲੱਗਦੀ ਹੈ, ਜਿਹੜਾ ਗੁਰਦੀਪ ਸਿੰਘ ਹੁੰਦਾ ਆਪਣੇ ਕੰਮ ਤੇ ਲੱਗ ਜਾਂਦਾ। ਹੌਲੀ ਹੌਲੀ ਇਹਨਾਂ ਦੇ ਵਿੱਚ ਨਜ਼ਦੀਕੀਆਂ ਵੱਧਦੀਆਂ ਨੇ, ਕਿਉਂਕਿ ਇੱਕ ਉਮਰ ਐਸੀ ਹੁੰਦੀ ਹੈ ਉਹਦੇ ਵਿੱਚ ਆ ਕੇ ਬੰਦਾ ਚੰਗਾ ਮਾੜਾ ਸੋਚ ਹੀ ਨਹੀਂ ਸਕਦਾ। ਉਹਨਾਂ ਦੀ ਸੋਚ ਦੇ ਮੁਤਾਬਕ ਉਹਨਾਂ ਨੂੰ ਸਾਰਾ ਕੁਝ ਸਹੀ ਲੱਗਦਾ। ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ, ਇੱਕ ਦੂਜੇ ਨਾਲ ਮੇਲ ਮਿਲਾਪ ਸ਼ੁਰੂ ਹੁੰਦਾ। ਹੁਣ ਜਿਹੜੀ ਹਰਮਨ ਸੀ ਉਹ ਸਕੂਲ ਜਾਂਦੀ ਹੈ, ਪਰ ਸਕੂਲ ਤੋਂ ਬੰਕ ਮਾਰ ਕੇ ਉਹ ਗੁਰਦੀਪ ਨਾਲ ਘੁੰਮਣ ਫਿਰਨ ਨਿਕਲ ਜਾਂਦੀ ਹੈ। ਇਹੋ ਜਿਹੀਆਂ ਗੱਲਾਂ ਜ਼ਿਆਦਾ ਦੇਰ ਲੁਕੀਆਂ ਨਹੀਂ ਰਹਿੰਦੀਆਂ ਉਹ ਪਿੰਡਾਂ ਵਿੱਚ ਖਾਸ ਕਰਕੇ। ਇਹ ਗੱਲ ਸਾਰੇ ਪਿੰਡ ਦੇ ਵਿੱਚ ਫੈਲਦੀ ਹੈ ਤੇ ਫੈਲਦੀ ਫੈਲਦੀ ਮੋਹਨ ਸਿੰਘ ਤੱਕ ਪਹੁੰਚਦੀ ਹੈ। ਸਕੂਲ ਦੇ ਵਿੱਚੋਂ ਵੀ ਮੋਹਨ ਸਿੰਘ ਨੂੰ ਫੋਨ ਆਉਂਦਾ ਹੈ ਵੀ ਹਰਮਨ ਕਈ ਦਿਨਾਂ ਤੋਂ ਸਕੂਲ ਨਹੀਂ ਆਈ। ਹੁਣ ਜਦੋਂ ਇਹ ਗੱਲ ਦਾ ਪਤਾ ਲੱਗਦਾ ਤਾਂ ਮੋਹਨ ਸਿੰਘ ਨੂੰ ਯਕੀਨ ਹੋ ਜਾਂਦਾ ਵੀ ਉਹ ਗੁਰਦੀਪ ਦੇ ਨਾਲ ਹੀ ਕਿਤੇ ਨਾ ਕਿਤੇ ਗਈ ਹੈ। ਮੋਹਨ ਸਿੰਘ ਗੁੱਸੇ ਦੇ ਵਿੱਚ ਲక్ష్ਮਣ ਸਿੰਘ ਦੇ ਘਰ ਜਾਂਦਾ ਹੈ। ਸਵਰਨ ਕੌਰ ਤੇ ਲక్ష్ਮਣ ਸਿੰਘ ਨੂੰ ਕਿਹਾ ਜਾਂਦਾ ਵੀ ਉਹ ਆਪਣੇ ਬੇਟੇ ਨੂੰ ਕੰਟਰੋਲ ਦੇ ਵਿੱਚ ਰੱਖਣ, ਨਹੀਂ ਤੇ ਇਹਦਾ ਅੰਜਾਮ ਜਿਹੜਾ ਬਹੁਤ ਬੁਰਾ ਹੋਏਗਾ। ਉਹਨਾਂ ਨੂੰ ਵੀ ਲੱਗਦਾ ਸੀ ਵੀ ਕਿਤੇ ਨਾ ਕਿਤੇ ਸਾਡੇ ਬੇਟੇ ਦੀ ਗਲਤੀ ਹੈ ਤੇ ਪਿੰਡ ਦਾ ਮਾਮਲਾ ਹੈ, ਪਿੰਡ ਦੀ ਜਿਹੜੀ ਲੜਕੀ ਆ ਉਹਦੀ ਇੱਜ਼ਤ ਤੇ ਸਾਡੀ ਇੱਜ਼ਤ ਦੇ ਵਿੱਚ ਕੋਈ ਫਰਕ ਨਹੀਂ। ਉਹਨਾਂ ਵੱਲੋਂ ਮੋਹਨ ਸਿੰਘ ਨੂੰ ਦਿਲਾਸਾ ਦਿੱਤਾ ਜਾਂਦਾ ਹੈ ਵੀ ਅਸੀਂ ਗੁਰਦੀਪ ਨੂੰ ਸਮਝਾਵਾਂਗੇ, ਸਾਡੇ ਵੱਲੋਂ ਤੁਸੀਂ ਬੇਫਿਕਰ ਰਹੋ, ਤੁਸੀਂ ਵੀ ਆਪਣੀ ਲੜਕੀ ਨੂੰ ਸਮਝਾਓ। ਤੇ ਫਿਰ ਲੜਕੀ ਨੂੰ ਵੀ ਮਾਰਿਆ ਕੁੱਟਿਆ ਜਾਂਦਾ, ਉਹਨੂੰ ਸਮਝਾਇਆ ਜਾਂਦਾ ਮੋਹਨ ਸਿੰਘ ਵੱਲੋਂ। ਪਰ ਥੋੜੇ ਦਿਨਾਂ ਬਾਅਦ ਮੋਹਨ ਸਿੰਘ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ। ਮੋਹਨ ਸਿੰਘ ਨੂੰ ਲੱਗਦਾ ਸੀ ਵੀ ਮਾਮਲਾ ਠੰਡਾ ਪੈ ਗਿਆ। ਪਿੰਡ ਤੋਂ ਪਤਾ ਲੱਗਦਾ ਹੈ ਵੀ ਜਿਹੜਾ ਗੁਰਦੀਪ ਹੈ ਉਹਦੇ ਕੋਲ ਉਹਦੀ ਬੇਟੀ ਦੀਆਂ ਇਤਰਾਜ਼ਯੋਗ ਫੋਟੋਆਂ ਨੇ ਤੇ ਉਹਨੇ ਕਿਸੇ ਨੂੰ ਕਿਹਾ ਵੀ ਮੈਂ ਫੋਟੋਆਂ ਵਾਇਰਲ ਕਰ ਦਾਂਗਾ ਨੈੱਟ ਤੇ ਪਾ ਕੇ। ਹੁਣ ਇਹ ਸੁਣ ਕੇ ਮੋਹਨ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਹੈ ਵੀ ਜੇ ਉਹਦੀ ਲੜਕੀ ਦੀ ਇਸ ਤਰੀਕੇ ਨਾਲ ਫੋਟੋਆਂ ਵਾਇਰਲ ਹੁੰਦੀਆਂ ਨਾ ਤਾਂ ਉਹਦੇ ਪੱਲੇ ਕੁਝ ਨਹੀਂ ਰਹਿਣਾ। ਉਹ ਫਿਰ ਲక్ష్ਮਣ ਸਿੰਘ ਤੇ ਸਵਰਨ ਕੌਰ ਕੋਲ ਜਾਂਦਾ, ਉਹਨਾਂ ਨੂੰ ਸਾਰੀ ਗੱਲ ਦੱਸੀ ਜਾਂਦੀ ਹੈ। ਤੇ ਇੱਥੇ ਫਿਰ ਲక్ష్ਮਣ ਸਿੰਘ ਤੇ ਸਵਰਨ ਕੌਰ ਦਾ ਕਹਿਣਾ ਸੀ ਵੀ ਜੇ ਉਹਦੇ ਕੋਲ ਕੋਈ ਫੋਟੋਆਂ ਹੈਗੀਆਂ ਨੇ ਤਾਂ ਉਹ ਫੋਟੋਆਂ ਅਸੀਂ ਡਿਲੀਟ ਕਰਵਾ ਦਾਂਗੇ, ਤੁਸੀਂ ਟੈਨਸ਼ਨ ਨਾ ਲਓ। ਪਰ ਗੁਰਦੀਪ ਉਹ ਫੋਟੋਆਂ ਨਹੀਂ ਦਿੰਦਾ। ਆਪਸ ਦੇ ਵਿੱਚ ਕਈ ਵਾਰ ਪਰਿਵਾਰਾਂ ਦੀ ਝੜਪ ਵੀ ਹੁੰਦੀ ਹੈ, ਪਰ ਗੁਰਦੀਪ ਉਹ ਫੋਟੋਆਂ ਨਾ ਤਾਂ ਕਿਸੇ ਨੂੰ ਦਿੰਦਾ ਤੇ ਨਾ ਹੀ ਉਹਨੇ ਵਾਇਰਲ ਕੀਤੀਆਂ। ਹੁਣ ਮੋਹਨ ਸਿੰਘ ਦੇ ਦਿਮਾਗ ਦੇ ਉੱਤੇ ਟੈਨਸ਼ਨ ਹੁੰਦੀ ਹੈ ਵੀ ਇਹ ਕਿਸੇ ਵਕਤ ਵੀ ਇਹ ਵਾਇਰਲ ਕਰ ਸਕਦਾ, ਜਦੋਂ ਵਾਇਰਲ ਕੀਤੀਆਂ ਸਾਡੇ ਪਰਿਵਾਰ ਦੀ ਇੱਜ਼ਤ ਨਹੀਂ ਰਹਿਣੀ। ਤੇ ਮੋਹਨ ਸਿੰਘ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਹੁਣ ਇੱਕੋ ਇੱਕ ਹੱਲ ਹੈ ਵੀ ਇਹਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਏ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸੁਰੀ। ਇਹ ਜਦੋਂ ਪਲੈਨਿੰਗ ਕਰਦੇ ਨੇ ਉਦੋਂ ਚੰਦ ਸਿੰਘ ਨਾਮ ਦਾ ਇੱਕ ਵਿਅਕਤੀ ਵੀ ਹੁੰਦਾ ਜਿਹਦੇ ਕੋਲੇ ਸਾਰੀ ਗੱਲਬਾਤ ਕਰਦੇ ਨੇ, ਜਿੰਨੀ ਪੁਲਿਸ ਦੇ ਸਾਹਮਣੇ ਆ ਕੇ ਫਿਰ ਗਵਾਹੀ ਦਿੱਤੀ ਸੀ, ਜਿਹੜਾ ਮੁਖਬਰਾਂ ਨੂੰ ਦੱਸਦਾ ਵੀ ਮੇਰੇ ਸਾਹਮਣੇ ਇਹਨਾਂ ਨੇ ਪਲੈਨਿੰਗ ਕੀਤੀ ਸੀ। ਉਸੇ ਪਲੈਨਿੰਗ ਦੇ ਤਹਿਤ ਜਿਹੜਾ ਮੋਹਨ ਸਿੰਘ ਹੁੰਦਾ, ਇਹ ਫੋਨ ਕਰਕੇ ਆਪਣੀ ਬੇਟੀ ਤੋਂ ਦਾ ਨੰਬਰ ਲੈ ਕੇ ਫੋਨ ਕਰਕੇ ਉਹਨੂੰ ਬੁਲਾਉਂਦਾ ਵੀ ਤੂੰ ਮੇਰੀ ਬੇਟੀ ਦੀਆਂ ਜਾਂ ਤਾਂ ਫੋਟੋਆਂ ਡਿਲੀਟ ਕਰ ਦੇ। ਗੁਰਦੀਪ ਸਿੰਘ ਜਦੋਂ ਨਹੀਂ ਮੰਨਦਾ ਫਿਰ ਉਹਨੂੰ ਕਿਹਾ ਜਾਂਦਾ ਵੀ ਜੇ ਨਹੀਂ ਡਿਲੀਟ ਕਰਨੀਆਂ ਤੂੰ ਫਿਰ ਇਹਦੇ ਨਾਲ ਵਿਆਹ ਕਰਾ। ਉਹ ਮੰਨ ਜਾਂਦਾ ਹੈ ਵੀ ਠੀਕ ਹੈ, ਮੈਂ ਇਹਦੇ ਨਾਲ ਵਿਆਹ ਕਰਾ ਲੈਂਦਾ। ਉਹਨੂੰ ਪਿੰਡ ਬੁਲਾਇਆ ਜਾਂਦਾ ਹੈ। ਅਠਾਰਾਂ ਤਰੀਕ ਨੂੰ ਲੁਧਿਆਣੇ ਚਲਾ ਜਾਂਦਾ, ਉਸ ਤੋਂ ਬਾਅਦ ਉਹਨੂੰ ਫਿਰ ਬੁਲਾਇਆ ਜਾਂਦਾ ਤੇ ਹੁਣ ਜਿਵੇਂ ਹੀ ਉਹ ਇੱਕੀ ਤਰੀਕ ਰਾਤ ਨੂੰ ਆਉਂਦਾ, ਉੱਥੇ ਫਿਰ ਮੋਹਨ ਸਿੰਘ ਵੱਲੋਂ ਗੁਜ਼ਾਰਿਸ਼ ਕੀਤੀ ਜਾਂਦੀ ਹੈ ਵੀ ਇਹ ਫੋਟੋਆਂ ਤੂੰ ਮੈਨੂੰ ਦੇ ਦੇ, ਇਹ ਫੋਟੋਆਂ ਡਿਲੀਟ ਕਰ ਦੇ। ਇੱਥੇ ਗੁਰਦੀਪ ਸਿੰਘ ਭੜਕ ਜਾਂਦਾ ਤੇ ਗੁਰਦੀਪ ਸਿੰਘ ਦੇ ਥੋੜਾ ਨਸ਼ੇ ਦੇ ਵਿੱਚ ਵੀ ਹੁੰਦਾ, ਪੈਗ ਵਗੈਰਾ ਲੱਗਿਆ ਹੁੰਦਾ। ਜਦੋਂ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਬਹਿਸ ਹੁੰਦੀ ਹੈ, ਫਿਰ ਚਾਰੋਂ ਜਣੇ ਉਹਨੂੰ ਫੜਦੇ ਨੇ ਤੇ ਟੈਲੀਫੋਨ ਦੀ ਤਾਰ ਜਿਹੜੀ ਆਪਣੇ ਨਾਲ ਲੈ ਕੇ ਗਏ ਸੀ ਉਹਦੇ ਨਾਲ ਉਹਦਾ ਗਲ ਘੁੱਟ ਕੇ ਉਹਨੂੰ ਉੱਥੇ ਮਾਰ ਦਿੱਤਾ ਜਾਂਦਾ। ਮਾਰਨ ਤੋਂ ਬਾਅਦ ਉਹਦੀ ਲਾਸ਼ ਉਹਨਾਂ ਦੇ ਡੰਗਰਾਂ ਦੇ ਵਾੜੇ ਦੇ ਅੱਗੇ ਸੁੱਟ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਇਹਨਾਂ ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਢਾਈ ਤਿੰਨ ਸਾਲ ਬਾਅਦ ਜਿਹੜਾ ਇਹ ਬਲਾਈਂਡ ਮਰਡਰ ਸੀ ਇਹਦੀ ਗੁੱਥੀ ਸੁਲਝਦੀ ਹੈ। ਪੁਲਿਸ ਨੇ ਜਦੋਂ ਕੋਸ਼ਿਸ਼ ਕੀਤੀ, ਕੁਝ ਦਿਨਾਂ ਦੇ ਵਿੱਚ ਇਹ ਸਾਰਾ ਕੇਸ ਜਿਹੜਾ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਹੈ ਤੇ ਜਿਹੜੇ ਅਪਰਾਧੀ ਨੇ ਉਹ ਪੁਲਿਸ ਦੇ ਕਬਜ਼ੇ ਦੇ ਵਿੱਚ ਹੁੰਦੇ ਨੇ। ਜੇ ਇਹਦੀ ਪਹਿਲਾਂ ਇਸੇ ਤਰੀਕੇ ਤਹਿਕੀਕਾਤ ਕੀਤੀ ਹੁੰਦੀ ਤਾਂ ਦੋ ਸਾਲ ਢਾਈ ਸਾਲ ਪਹਿਲਾਂ ਵੀ ਜਿਹੜਾ ਮਾਮਲਾ ਨਿਬੜ ਸਕਦਾ ਸੀ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਹਾਲਾਂਕਿ ਜੋ ਕੁਝ ਵੀ ਗੁਰਦੀਪ ਨੇ ਕੀਤਾ ਉਹ ਬਿਲਕੁਲ ਗਲਤ ਸੀ ਤੇ ਮੋਹਨ ਸਿੰਘ ਜੇ ਉਸੇ ਸਮੇਂ ਇਹਦੀ ਰਿਪੋਰਟ ਕੀਤੀ ਹੁੰਦੀ, ਪੁਲਿਸ ਕੋਲ ਗਏ ਹੁੰਦੇ, ਕਾਨੂੰਨ ਦਾ ਸਹਾਰਾ ਲਿਆ ਹੁੰਦਾ ਤਾਂ ਉਹਨਾਂ ਨੂੰ ਇਹ ਕਤਲ ਕਰਨ ਦੀ ਜਾਂ ਐਡਾ ਵੱਡਾ ਕਦਮ ਚੁੱਕਣ ਦੀ ਜ਼ਰੂਰਤ ਨਹੀਂ ਸੀ, ਕਾਨੂੰਨ ਦੇ ਮੁਤਾਬਕ ਵੀ ਨਜਿੱਠਿਆ ਜਾ ਸਕਦਾ ਸੀ। ਪਰ ਜੋ ਫੈਸਲਾ ਉਹਨਾਂ ਨੇ ਲਿਆ, ਜੋ ਕਦਮ ਉਹਨਾਂ ਨੇ ਚੁੱਕਿਆ, ਅੱਜ ਕਿੰਨੀਆਂ ਜ਼ਿੰਦਗੀਆਂ ਉਹਦੇ ਕਾਰਨ ਬਰਬਾਦ ਹੋਈਆਂ। ਫਿਰ ਵੀ ਲੜਕੀ ਦਾ ਪਤਾ ਲੱਗਿਆ ਜੋ ਕੁਝ ਉਹਦੇ ਸਬੰਧ ਸੀ ਤੇ ਚਾਰ ਜਣੇ ਜਿਹੜੇ ਜੇਲ੍ਹ ਦੇ ਵਿੱਚ ਜਾਂਦੇ ਨੇ। ਗੁਰਦੀਪ ਸਿੰਘ ਸੀ, ਉਹ ਇੱਕ ਗਲਤੀ ਕਾਰਨ ਇਸ ਦੁਨੀਆ ਤੋਂ ਚਲਾ ਗਿਆ। ਗੁਰਦੀਪ ਸਿੰਘ ਵਿਆਹਿਆ ਵਰਿਆ ਸੀ, ਉਹਨੇ ਇੱਕ ਲੜਕੀ ਦੀ ਜ਼ਿੰਦਗੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਚੱਕਰ ਦੇ ਵਿੱਚ ਆਪਣੀ ਜਾਨ ਤੋਂ ਚਲਾ ਗਿਆ। ਹਾਲਾਂਕਿ ਜੋ ਕੁਝ ਵੀ ਹੋਇਆ ਸੀ ਉਸ ਤੋਂ ਬਾਅਦ ਉਹ ਸਾਰਾ ਕੁਝ ਛੱਡ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦਾ, ਕੁਝ ਸੋਚਦਾ, ਸਮਝਦਾ, ਵਿਚਾਰਦਾ, ਮਾਂ-ਪਿਓ ਦੀ ਵੀ ਨਹੀਂ ਮੰਨੀ। ਉਸ ਕਾਰਨ ਕਿੰਨੀਆਂ ਜ਼ਿੰਦਗੀਆਂ ਨੇ ਜਿਹੜੀਆਂ ਪਰੇਸ਼ਾਨੀ ਦੇ ਵਿੱਚ ਆਈਆਂ। ਪਰਿਵਾਰਾਂ ਦੋਨਾਂ ਦੀ ਜਿਹੜੀ ਹੈ ਉਹ ਜ਼ਿੰਦਗੀ ਰੁਲ ਜਾਂਦੀ ਹੈ ਜਦੋਂ ਇੱਕ ਜੀਅ ਘਰ ਦੇ ਵਿੱਚੋਂ ਚਲਾ ਜਾਏ ਤੇ ਜਿਸ ਕਾਰਨ ਚਲਾ ਜਾਏ ਉਹ ਪਰਿਵਾਰ ਦੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।